ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮਹਾਰਾਜ।
ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਪਿੰਡ ਸਾਹਿਬ।
ਤੇ ਕਿੰਨੇ ਆ ਪਹੂ ਅੱਜ?
ਪਹੂ ਆਪਣੇ ਕੋਲ ਤੀ- ਦੋ ਪਠੋਰੇ ਜੇ, ਇੱਕ ਬੱਕਰੀ ਤੇ ਇੱਕ ਉਹ ਪੱਠ ਜੇ, ਤੇ ਬਾਕੀ ਚਾਰ ਪੰਜ ਡੰਗਰ ਪਾਵਾਂਗੇ ਆਪਾਂ।
ਅੱਛਾ, ਚਾਰ ਪੰਜ ਡੰਗਰ ਹੋਰ ਪਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਆਪਣਾ ਮੋਬਾਈਲ ਨੰਬਰ ਬੋਲ ਦਿਓ।
ਸਤਾਨਵੇਂ ਅੱਠ ਸੌ ਨੌਂ ਗਿਆਰਾਂ ਸੱਤ ਸਤਾਨਵੇਂ ਵੀਰ ਜੀ।
ਤੇ ਪਿੰਡ?
ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ ਜੀ ਮੇਰਾ, ਤੇ ਨਾਮ ਮੇਰਾ ਪ੍ਰਭ ਜੀ ਵੀਰ ਜੀ।
ਅੱਛਾ ਜੀ।
ਤੇ ਬਾਬਾ ਨੌ ਸਿੰਘ ਸਮਾਧ ਤੋਂ ਬੈਕ ਸਾਈਡ ਤੇ ਮੇਰਾ ਪਿੰਡ ਜੇ ਚਾਰ ਕਿਲੋਮੀਟਰ, ਤੇ ਪੱਤੀ ਮੇਰੀ ਵਾਲੇਗੀ ਜੀ।
ਤੇ ਕਿੰਨ ਤੇ ਠੀਕ ਹੈ। ਕਿੰਨੇ ਤੋਂ ਮੁੱਲ ਸਟਾਰਟ ਹੋ ਜਾਣੇ ਆ?
ਮੁੱਲ ਵੀਰ ਜੀ ਅੱਠ ਹਜ਼ਾਰ ਰੁਪਏ ਤੋਂ।
ਅੱਛਾ, ਅੱਠ ਹਜ਼ਾਰ ਤੋਂ ਸਟਾਰਟ ਹੋਏ।
ਅੱਠ ਹਜ਼ਾਰ ਤੋਂ ਸਟਾਰਟ ਹੋਣੇ ਜੀ।
ਠੀਕ ਠੀਕ ਆ।
ਤੇ ਇੱਕ ਸੇਵਾ ਵਾਲੀ ਗਾਂ ਵੀ ਦੇਵਾਂਗੇ ਆਪਾਂ, ਦੁੱਧ ਕਿਲੋ ਗਾ ਦੇ ਹਾਂਜੀ ਹਾਂਜੀ।
ਇੱਕ ਸੇਵਾ ਵਾਲੀ ਗਾਂ ਵੀ ਦੇਣੀ ਆ।
ਤੇ ਆਹ ਵੀਰ ਬਟੋਰੇ ਚੁੰਗਦੇ ਜੇ, ਤੇ ਅਜੇ ਤੀਜਾ ਕਿ ਚੌਥਾ ਦਿਨ ਬੱਕਰੀ ਸੂਈ ਨੂੰ ਆ।
ਅੱਛਾ,
ਬਟੋਰੇ ਕਾਇਮ ਆ, ਬਿਲਕੁਲ ਹਰੀ ਕਾਇਮ ਆ, ਤੇ ਬੱਕਰੀ ਵੀ ਹਰੀ ਕਾਇਮ ਆ ਪੂਰੀ।
ਠੀਕ ਆ। ਠੀਕ। ਇਹ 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 ਇੱਕ ਇੱਕ ਬੇਨਤੀ ਕਰਨੀ ਹੈ ਆਪਣੇ ਵੱਲੋਂ ਵੀ, ਬੇਨਤੀ ਇਹ ਆ ਵੀ ਮੱਝ ਨੂੰ ਨਾ ਬੰਨ ਪਿਆ, ਸਾਡੇ ਪਿੰਡ ਦੀ ਆ ਮੱਝ, ਤੇ ਕੋਈ ਡਾਕਟਰ ਹੋਵੇ ਸਾਡੇ ਲਾਗੇ ਬੰਨੇ ਦਾ ਰਈਏ ਬਿਆਸ ਦੇ ਵਿੱਚ, ਕੋਈ ਨੁਕਤਾ ਹੋਵੇ ਦੇਸੀ, ਫੂਸ ਦਾ ਬੰਨ ਪਿਆ, ਤਾਜੀ ਸੂਈ ਆ ਮੱਝ।
ਤੇ ਉਹ ਪਾਠੀ ਆ। ਹਾਂਜੀ ਹਾਂਜੀ ਵੀਰ ਜੀ, ਠੀਕ ਹੈ ਜੀ।
ਕੋਈ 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 ਵੀਰ ਹੋਵੇ ਜਿਹੜਾ ਪੈਪ ਪਾ ਕੇ ਬੰਨ ਖੋਲ ਦਿੰਦਾ, ਤੇ ਉਹ ਤੁਹਾਨੂੰ ਫੋਨ ਲਾ ਲੇ ਜਾਂ ਸਾਡੇ ਨੰਬਰ ਤੇ ਕਿਸੇ ਤੇ ਫੋਨ ਲਾ ਲੇ।
ਉਹਨੇ ਭਿੰਡਰ ਸਾਹਿਬ ਚਲੋ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਭਿੰਡਰ ਸਾਹਿਬ, ਕੋਈ ਨਹੀਂ, ਉਹ ਆਪਣੇ ਤੱਕ ਚ ਆ ਗਿਆ ਭੈਣ ਭਰਾ, ਤੁਹਾਨੂੰ ਫੋਨ ਕਰ ਦਾਂਗੇ। ਭਿੰਡਰ ਸਾਹਿਬ ਆ ਵੀਰ ਨਾਲ ਕਨੈਕਟ ਆਪਣਾ।
ਤੇ ਕੋਈ ਸਾਡਾ ਸੱਜਣ ਮਿੱਤਰ ਹੀ ਆ ਤੇ ਉਹਦੇ ਮੱਝ ਨੂੰ ਤਾਜੀ ਸੂਈ ਆ।
ਚਲੋ ਜਾਨਵਰ ਆ ਵੀਰ, ਸੱਜਣ ਮਿੱਤਰ ਭਾਵੇਂ ਦੁਸ਼ਮਣ ਵੀ ਹੋਵੇ, ਕਿਸੇ ਦਾ ਭਲਾ ਕਰਨਾ ਚਾਹੀਦਾ ਵਾ।
ਹਾਂ ਆ ਬਸ ਇਹ ਆ ਵੀ ਉਹ ਭਾਵੇਂ ਤੁਹਾਨੂੰ ਫੋਨ ਲਾ ਕੇ ਨੰਬਰ ਦੇ ਦੇ ਜਾਂ ਸਾਨੂੰ ਫੋਨ ਲਾ ਲੇ, ਇਹ ਬੇਨਤੀ ਆ ਹੱਥ ਜੋੜ ਕੇ ਵੀ ਕਬੂਲ।
ਤੇ ਕੋਈ ਹਾਂਜੀ ਹਾਂਜੀ, ਠੀਕ ਹੈ ਭਿੰਡਰ ਆ। ਚਲੋ ਭਲਾ ਜਿੱਦਾਂ ਕਿ ਜਾਨਵਰ ਦਾ ਭਲਾ ਹੋ ਜਾਊਗਾ। ਚਲੋ ਬੰਦੇ ਦਾ ਤੇ ਚਲੋ ਦੁਨੀਆ ਮਾੜਾ ਹੀ ਕਰਦੀ ਆ, ਜਾਨਵਰ ਦਾ ਭਲਾ ਕਰਨਾ ਚਾਹੀਦਾ ਵੀਰ ਜੀ।
ਹਾਂ, ਪਿੰਡ ਭਿੰਡਰਾ ਆਪਣਾ, ਮੰਨ ਲਓ ਵੀ ਲਾਗੇ ਰਈਏ ਦੇ ਲਾਗੇ।
ਹਾਂਜੀ, ਪਿੰਡਰ ਪਿੰਡ ਵੀਰ ਜੀ ਆਪਣਾ।
ਆ ਬੱਕਰੀ ਸੇਲ ਕਰਨੀ ਆ,
ਇਹ ਬੱਕਰੀ ਸੇਲ ਕਰਦੇ ਪਿੰਡ ਸਾਹਿਬ। ਆ ਦੋ ਬਟੋਰੇ ਨਿੱਕੇ ਨਿੱਕੇ ਆ ਚੂਹੇ ਜੇ, ਦੋਵੇਂ ਬਟੋਰੇ ਦੇ, ਦੋਵੇਂ ਬਟੋਰੇ ਪਿੰਡ ਸਾਹਿਬ, ਦੋਵੇਂ ਬਟੋਰੇ ਤਾਈ ਪਰਸੋਂ ਸੀ ਪਿੰਡ ਸਾਹਿਬ ਇਹ।
ਦੋ ਬਠੋਰੇ ਆ, ਦੋਵੇਂ ਬਠੋਰੇ ਆ, ਤੇ ਤਾਜੀ ਸੂਈ ਬੱਕਰੀ। ਠੀਕ ਆ। ਤੇ ਕੀ ਕਰਨਾ ਮੁੱਲ ਇਹਦਾ?
ਮੁੱਲ ਪਿੰਡ ਸਾਹਿਬ ਇੱਕ ਲੈਣ ਦੇਣ ਕਰੀਏ ਆਪਾਂ ਚੌਵੀ ਹਜ਼ਾਰ ਰੁਪਈਆ, ਚੌਵੀ ਹਜ਼ਾਰ ਚ ਸੌ ਰੁਪਏ ਛੋੜ ਹੀ ਨਹੀਂ ਜੀ ਵੀਰ ਜੀ।
ਇੱਕੋ ਹੀ ਕਰ। ਚੌਵੀ ਹਜ਼ਾਰ, ਸੌ ਰੁਪਇਆ ਛੋੜ ਹੋਣੀ।
ਆਹ ਨਹੀਂ ਵੀਰ, ਆਪਾਂ ਨੂੰ ਬਸ ਦੂਜਾ ਸੂਆ ਕਿੰਨੇ ਘਰ ਵਾਲੇ ਦੇ ਆਹ ਥਾਣਾ ਥੋੜਾ ਨਿੱਕੇ ਨਿੱਕੇ ਥਾਣੇ ਵੈਸੇ ਦੂਜਾ ਲਾ ਦਿੱਤਾ।
ਤੇ ਸੂਆ ਬੱਕਰੀ ਦਾ ਪਤਾ ਕਿੰਨਾ ਹੋਊਗਾ? ਅੱਛਾ, ਦੂਜਾ ਸੂਆ
ਤੇ ਆਹ ਪਾਰਟੀ ਵੀਰ, ਆਹ ਪਹਿਲਾਂ ਪੱਟ ਪਲੂਣ ਪੱਟ ਸੁਣੀ ਏ, ਪਹਿਲਾਂ ਸੂਣਾ ਸੁਣੀ ਵੀਰ।
ਆ ਲੱਗਦਾ ਤੇ ਦੂਜਾ ਆ ਪੱਠ। ਅੱਛਾ, ਪਹਿਲਾ ਸੂਆ ਪੱਠ। ਠੀਕ ਆ। ਇਹਦਾ ਕੀ ਕਰਨਾ ਮੁੱਲ?
ਇਹਦਾ ਵੀਰ ਲੈਣ ਦੇਣੀ ਅੱਠ ਹਜ਼ਾਰ ਰੁਪਈਆ, ਅੱਠ ਹਜ਼ਾਰ ਲੈਣ ਦੇਣੀ ਤੂੰ ਕੋਈ ਨਹੀਂ ਕਰਦਾ ਭਿੰਡਰ ਸਾਹਿਬ ਜਿਹੜਾ ਫੋਨ ਕਰੂ ਵੀਰ।
ਅੱਠ ਹਜ਼ਾਰ ਛੋੜ ਛੱਪਾ ਕਰਦੀ। ਤੇ ਉਹ ਗਿਫਟ ਕਿਹੜੀ ਆ ਗਾਈ?
ਉਹ ਪਰਲੀ ਫ੍ਰੀ ਸੇਵਾ ਹੀ ਗਾਂ, ਉਹ ਦੋ ਦਿਨ ਲੱਡੂ
ਸੇ ਦੁੱਧ ਅੱਧ
ਆਹੋ ਆਹੋ ਇੱਥੇ
ਕੋਈ ਨਹੀਂ, ਰਹਿਣ ਦੇ, ਕੋਈ ਗੱਲ ਨਹੀਂ ਆ। ਇਹ ਸੇਵਾ ਹੀ ਆ।
ਹਨਾ ਵੀਰੇ ਸੇਵਾ ਜੀ। ਤੇ ਚਲੋ ਵੀਰਾਂ ਦਾ ਚਾਰ ਪੰਜ ਕਿਲੋ ਦੁੱਧ, ਪਰ ਦੁੱਧ ਕਿਲੋ ਹੀ ਹੈ ਥੱਲੇ ਵੀਰ।
ਕਿਲੋ ਦੁੱਧ ਕੋਈ ਬਣੀ ਦਾ ਨਹੀਂ ਪਤਾ, ਕੁਛ ਨਹੀਂ ਆ।
ਬਣੀ ਬੁਣੀ ਦਾ ਸਾਨੂੰ ਕੋਈ ਨਹੀਂ ਪਤਾ ਵੀਰ, ਕੋਈ ਸਾਹਮਣਾ ਲੈ ਜਾਏ, ਕੋਈ ਸਾਰਾ ਲਾਵੇ ਜਾ ਕੇ ਸਾਹਮਣਾ ਲੈ ਜੇ, ਦੇਣੀ ਫ੍ਰੀ ਆ ਵੀਰ।
ਠੀਕ ਆ। ਸਾਂਭਣ ਵਾਲਿਆਂ ਨੇ ਦੇਣੀ ਆ ਤੇ ਦੇਣੀ ਫ੍ਰੀ ਆ, ਭਾਵੇਂ ਹੋਰ ਵੀ ਵਹਿੜਾਂ ਪਾਉਣੀਆਂ ਉਹਨਾਂ ਨਾਲ ਸੌਦਾ ਕਰਕੇ ਵਿੱਚ ਪਾ ਕੇ ਲੈ ਜੇ, ਫਿਰ ਫ੍ਰੀ ਚੱਲ ਜੂਗੀ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ ਫ੍ਰੀ ਚੱਲ ਜੂਗੀ ਵੀਰ ਜੀ, ਦਵਾਂਗੇ ਫ੍ਰੀ ਆਪਾਂ।
ਇਹ ਵੀ ਗੱਲ ਸਹੀ ਆ। ਤੇ ਬਾਕੀ ਹੋਰ ਵੀ ਆਪਾਂ ਵੀਰ ਕੋਲ ਪਹੂ ਵਿਖਾਉਣੇ ਆ। ਤੇ ਬੇਨਤੀ ਇਹੋ ਹੁੰਦੀ ਆ ਚੈੱਕ ਕਰਕੇ ਤਸੱਲੀ ਕਰਕੇ ਜਿੰਨੇ ਵੀਰ ਨੇ ਭੈਣ ਭਰਾ ਨੇ ਖਰੀਦਣੇ ਆ,
ਲਵਾ ਦੇ ਲਵਾ ਦੇ ਲਵਾ ਦੇ।
ਆ ਕਾਲੀ ਗਾਂ ਦਾ ਦੱਸ ਵੀਰ।
ਇਹ ਵੀਰ ਗੱਬਣ ਗਾਂ ਹੀ ਤੇ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਹਫਤਾ ਲੈ ਜੇ।
ਅੱਛਾ,
ਠੰਡੀ ਬਿਲਕੁਲ ਸੀਰ ਲੱਡੂ ਖੋਲ ਮੇਰਾ ਭਰਾ। ਤੇ ਭਿੰਡਰ ਸਾਹਿਬ, ਬਾਕੀ ਨਾ ਇਹਦਾ ਕੋਈ ਲਾਮਾ ਨਹੀਂ ਜੇ, ਜਰਸੀ ਕਾਲੀ ਆ, ਦੁੱਧ ਚੰਗਾ ਕੱਢੀ ਇਹਨਾਂ ਨੇ, ਦੁੱਧ ਚੰਗਾ ਕੱਢ ਦੇਣਾ ਨੇ।
ਠੰਡੀ। ਸੂਆ
ਸੂਆ ਭਿੰਡਰ ਸਾਹਿਬ ਦੂਜਾ ਵਾਲੇ ਕੋ ਤੀਜਾ ਤੀਜੇ ਸੂਏ ਹੋਊਗੀ।
ਤੇ ਜੇ ਸੂਏ ਲਾ ਲੇ ਤੇ ਦੁੱਧ ਵੀਰ ਕਿੰਨਾ ਕੁ ਚਵਾਈ ਜਾਊ?
ਦੁੱਧ ਵੀਰ ਘਰ ਵਾਲੇ ਤੇ ਪੰਦਰਾਂ ਕਹਿੰਦੇ ਲਿਆਈਏ, ਚਲੋ ਤੇਰਾਂ ਚੌਦਾਂ ਕਿਲੋ ਦੁੱਧ ਚਾਈ ਜਾਊਗੀ, ਬਾਰਾਂ ਤੇਰਾਂ ਕਿਲੋ ਮੈਂ ਨਾ ਹੱਸ ਕੇ ਚਵਾਈ ਜਾਊਗੀ ਵੀਰ ਜੀ।
ਕੋਈ ਵੀ ਪੁੱਛਣਾ ਜ਼ਰੂਰੀ ਬਣਦਾ, ਜਿਹੜੀ ਗੱਲ ਨਾ ਪੁੱਛੀ ਜਾਵੇ ਉਹ ਵੀਰ ਆਖ ਦਿੰਦੇ ਵੀ ਆਹ ਪੁੱਛਿਆ ਨਹੀਂ। ਬਾਰਾਂ ਤੇਰਾਂ ਕਿਲੋ। ਤੇ ਸੂਆ ਕਿੰਨਾ ਦੱਸਿਆ?
ਲੱਡੂ ਕਮਾ ਇੱਥੇ ਕਮਾ। ਸੂਆ ਤੀਜਾ ਹੋਊ ਵੀਰ, ਤੀਜੇ ਸੂ ਸੂਗੀ, ਤੀਜੇ ਸੂਗੀ ਯਾਰ ਕੋਈ।
ਤੀਜਾ ਸੂਆ। ਐਰਕਾ ਸੂਣੀ ਆ ਤੇ ਦੁੱਧ ਬਾਰਾਂ ਤੇਰਾਂ ਕਿਲੋ ਲਾ ਕੇ। ਬਾਕੀ ਥਣ ਥੁਣ ਬਹੁਤ ਵਧੀਆ ਲੱਗਾ, ਚੰਗਾ।
ਥਣ ਸਾਫ ਹੈ ਵੀਰ, ਥਣ ਸਾਫ ਹੈ, ਥਣ ਚੰਗੇ ਮੋਟੇ ਵਾਲੇ ਥਣ ਆ।
ਤੇ ਮੁੱਠ ਵਾਲੇ ਥਣ ਆ ਤੇ ਪੰਜ ਸੱਤ ਦਿਨ ਵੀਰਾਂ ਦਾ ਲੈ ਜੂ। ਤੇ ਕੀ ਕਰਨਾ ਇਹਦਾ ਮੁੱਲ ਵੀਰ?
ਮੁੱਲ ਵੀ ਦਾ ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ ਚੋਂ ਮਾਣ ਤਾਣ ਹੋਊ?
ਕੋਈ ਨਹੀਂ ਕਰਦਾ ਭਿੰਡਰ ਸਾਹਿਬ, ਇਹ ਅਠੱਤੀ ਹਜ਼ਾਰ ਦੀ ਹਾਂ ਨਾ ਜੀ।
ਅਠੱਤੀ ਹਜ਼ਾਰ ਦੀ ਹਾਂ ਨਾ, ਹੋਰ ਹੋਊਗਾ ਮੌਕੇ ਤੇ।
ਆਹ ਕੋਈ ਫੋਨ ਲਾਵੇ ਭੈਣ ਭਰਾ ਫਿਰ ਮੋੜ ਦੇਣੀ ਆਪਾਂ ਵੀਰ ਜੀ। ਕੋਈ ਨਹੀਂ ਭਿੰਡਰ ਸਾਹਿਬ, ਮੋੜਨਾ ਹੈ ਹੀ ਨਹੀਂ ਆਪਾਂ ਤੇ, ਮੋੜਨਾ ਨਹੀਂ, ਫੋਨ ਲਾਵੇ ਕੋਈ।
ਫੋਨ ਲਾ ਲੇ ਕੋਈ।
ਤੇ ਆਹ ਵੀ ਤੋਕੜ ਗਾਂ ਜੇ, ਇਹਨੇ ਬੱਚਾ ਸੁੱਟਿਆ, ਹਫਤਾ ਵੀ ਹੋਇਆ ਜੇ, ਚੌਥਾ ਕੇ ਪੰਜਾਂ ਦਿਨ ਅੱਜ ਚੂਈ ਬੱਚਾ ਸੁੱਟਿਆ ਨੇ।
ਅੱਛਾ, ਬੱਚ ਸੁੱਟਿਆ, ਕਿੰਨੇ ਮਹੀਨਿਆਂ ਸੁੱਟ ਗਈ ਆ?
ਇਹ ਪੰਜਾਂ ਮਹੀਨੇ ਸੁੱਟ ਗਈ ਵੀਰ ਜੀ।
ਪੰਜਾਂ ਮਹੀਨਿਆਂ ਦਾ ਬੱਚ। ਤੇ ਦੁੱਧ
ਦੁੱਧ ਵੀ ਆਹ ਸੱਤ ਕਿਲੋ ਥੱਲੇ, ਸੱਤ ਕਿਲੋ ਤੋਂ ਬਾਹਰ ਹੋਊਗਾ, ਸੱਤ ਕਿਲੋ ਲਾਗ ਥੱਲੇ।
ਸੱਤ ਕਿਲੋ ਦੁੱਧ, ਸੱਤ ਕਿਲੋ ਤੋਂ ਸੱਤ ਕਿਲੋ ਮੰਨ ਕੇ ਚੱਲੇ। ਸੂਆ ਪਤਾ ਕਿੰਨਾ ਵੀਰ?
ਸੂਆ ਦੂਜਾ ਤੀਜਾ ਹੋਊ ਜੀ।
ਸੂਆ ਦੂਜਾ ਤੀਜਾ। ਤੇ ਥਣ ਥੁਣ ਬਰਾਬਰ ਆ?
ਥਣ ਓਕੇ ਵੀਰ ਜੀ, ਓਕੇ ਰਿਪੋਰਟ ਥਣ ਬਰਾਬਰ ਬਰਾਬਰ ਵੀਰ ਜੀ। ਉਹ ਦੋ ਟਾਈਮ ਚ ਹੋਵੇ
ਕਿਉਂ ਵੀ ਜਿਹੜੀਆਂ ਗੱਲਾਂ ਪੁੱਛਣ ਵਾਲੀਆਂ ਰਹਿ ਜਾਂਦੀਆਂ ਕਈ ਵੀਰ, ਮੰਨ ਲਓ ਵੀ ਥਣ ਥੁਣ।
ਵੀਰ ਜੀ, ਜਿਹੜੇ ਆਪਣੇ ਕੋਲ ਰਹਿ ਗਈਆਂ ਪੁੱਛਣ ਵਾਲੀਆਂ ਦੱਸਣ ਵਾਲੀ, ਵੀਰ ਨੇ ਉਹ ਫੋਨ ਲਾ ਕੇ ਪੁੱਛਣੀ ਆ।
ਹਾਂ ਆ ਨਹੀਂ ਨਹੀਂ ਇਹ
ਤੇ ਇੱਕ ਵੀਰਾਂ ਕੋਲ ਬੇਨਤੀ ਆ ਕਿ ਭੈਣ ਭਰਾ ਚਲੋ ਡੰਗਰ ਲੈਣਾ ਰਹਿ ਜਾਂਦਾ ਵਾ ਤੇ ਐਡਰੈਸ ਪੁੱਛ ਕੇ ਵੀਰ ਫੋਨ ਕਰ ਦਿੰਦੇ ਆ। ਭੈਣ ਭਰਾ ਐਡਰੈਸ ਵੀ ਦੀ ਵੀਡੀਓ ਦਿੱਤਾ ਹੁੰਦਾ ਵਾ, ਮੇਰਾ ਭਰਾ ਫਰੈਂਡ ਤੇ ਲਿਖਿਆ ਹੁੰਦਾ ਵਾ ਜਾਂ ਦੱਸਿਆ ਵੀ ਹੁੰਦਾ ਵਾ, ਦੱਸਿਆ ਵੀ ਹੁੰਦਾ ਵੀਰ ਜੀ
ਦਿੱਤਾ ਦਿੱਤਾ ਵੀ ਦਿੱਤਾ ਵੀ ਹੁੰਦਾ ਤੇ ਦੱਸਿਆ ਵੀ ਹੁੰਦਾ ਵਾ। ਬੇਨਤੀ ਇਹੋ ਆ ਵੀ ਜਿਹੜੀ ਜਿਹੜੇ ਡੰਗਰ ਦਾ ਮੁੱਲ ਮੰਨ ਲਓ ਆਪਾਂ ਦੱਸਿਆ ਹੁੰਦਾ ਨਾ, ਕੋਈ ਜ਼ਿਆਦਾ ਨਹੀਂ ਇਹਦੇ ਚੋਂ ਮਾਣ ਤਾਣ ਹੁੰਦਾ, ਥੋੜਾ ਬੜਾ ਮਾਣ ਤਾਣ ਹੋ ਜਾਂਦਾ ਇਹ ਨਾ।
ਜਿਹੜੇ। ਹਾਂਜੀ ਹਾਂਜੀ, ਥੋੜਾ ਬਹੁਤਾ ਫਰਕ ਪੈਂਦਾ ਹੁੰਦਾ ਤੇ ਫੇਰ ਵੀਰ ਵੀਰ ਸੌਦੇ ਕਰਨ ਡੈ ਪੈਂਦੇ ਆ। ਆਪਾਂ ਨੂੰ ਪਤਾ ਤੁਸੀਂ ਪਹਿਲਾਂ ਛੋਟ ਕਰਾਉਂਦੇ ਤੇ ਆਪਾਂ ਵੀ ਨਾਪ ਤੋਪ ਕੇ ਦੇ ਦਈਦੇ ਵੀ ਇੰਨੇ ਦੀ ਦੇ ਦੇਣੀ ਆਪਣਾ, ਵੀਰ ਵੀਰ ਸੌਦੇ ਕਰਨ ਡੈ ਪੈਂਦੇ।
ਨਹੀਂ ਨਹੀਂ
ਤੇ ਵੀਰ ਜੀ ਤੇ ਕੋਈ ਵੱਡਾ ਮਾਨਤਾਨ ਨਹੀਂ ਹੁੰਦਾ, ਬਾਕੀ ਚਲੋ ਭੈਣ ਭਰਾ ਦਾ ਮਾਨਤਾਨ ਹੋਊਗਾ, ਪਰ ਇਹਨਾਂ ਵੀ ਭੈਣ ਭਰਾ ਕੋਸ਼ਿਸ਼ ਕਰਿਆ ਕਰੋ ਇੰਨੀ ਕੁ ਵੀ ਜ਼ਿਆਦਾ ਰੱਸਿਆ ਨਾ ਕਰੋ ਮੇਰੇ ਵੀਰ, ਹਨਾ।
ਨਹੀਂ ਨਹੀਂ ਇਹ ਗੱਲ ਸਹੀ ਹੈ।
ਤੇ ਬਾਕੀ ਮੇਰੇ ਭਰਾ ਕੋਈ ਡੰਗਰ ਰਹਿਣ ਲੈਣ ਵਾਲਾ ਰਹਿ ਜਾਂਦਾ ਵਾ ਤੇ ਜਿਹੜੇ ਸਵਾਦ ਲੈਣ ਵਾਲੇ ਸਵਾਦ ਲੈ ਜਾਂਦੇ ਆ, ਉਹ ਰਹਿ ਜਾਂਦੇ ਡੰਗਰ ਲੈਣ, ਫੋਨ ਨਹੀਂ ਲੱਗਦਾ ਕਿਸੇ ਨੂੰ, ਕਿਸੇ ਲਈ ਵੀਰ ਜੀ ਫੋਨ ਜ਼ਿਆਦਾ ਆ ਜਾਂਦੇ ਆ।
ਕਈ ਵਾਰ ਫੋਨ ਵੇਟਿੰਗ ਚੱਲਦਾ ਰਹਿੰਦਾ, ਉਹ ਰਹਿ ਜਾਂਦਾ ਵਾਪਸੀ, ਕਈ ਵਾਰ ਫੋਨ ਹੀ ਨਹੀਂ ਲੱਗਦਾ ਅਗਲੇ ਨੂੰ, ਵੀ ਫੋਨ ਹੀ ਜ਼ਿਆਦੇ ਆ ਜਾਂਦੇ ਆ।
ਤੇ ਹੁਣ ਆਪਾਂ ਪਰਸੋਂ ਵੀਡੀਓ ਪਾਈ ਵੀਰ ਜੀ, ਤੇ ਉਹ ਵੀਰ ਆਪਣੇ ਕੋਲ ਨਾਰਾਜ਼ ਹੋ ਕੇ ਗਏ, ਅੱਜ ਵੀ ਨਾਰਾਜ਼ ਹੋ ਕੇ ਗਏ ਆ।
ਤੇ ਕੀ ਨਾਰਾਜ਼ ਹੋ ਗਏ, ਇਹ ਗੱਲ ਸਹੀ ਹੈ।
ਤੇ ਉਹ ਕਹਿੰਦੇ ਵੀਰ ਤੁਸੀਂ ਤੇ ਡੱਬੀ ਗਾਂ ਲੈਣੀ, ਮੱਝ ਲੈਣੀ। ਮੈਂ ਵੀ ਇੱਕ ਵੀਰ ਬੇਨਤੀ ਆ ਵੀ ਦੋ ਹਜ਼ਾਰ ਰੁਪਏ ਸਾਈ ਪਾਇਆ ਕਰੋ ਮੇਰੇ ਵੀਰ, ਜਿਹੜਾ ਡੰਗਰ ਲੈਣਾ ਹੁੰਦਾ ਵਾ।
ਠੀਕ ਠੀਕ ਆ। ਤੇ ਕਿੰਨਾ ਕਰਨਾ ਇਹਦਾ ਮੁੱਲ?
ਇਹਦਾ ਮੁੱਲ ਭਿੰਡਰ ਸਾਹਿਬ ਬਾਈ ਹਜ਼ਾਰ ਰੁਪਈਆ, ਇਹ ਹਾਂ ਨਾ ਵੀਹ ਹਜ਼ਾਰ ਦੇਣੀ ਆ ਬਸੀ ਆਪਾਂ।
ਵੀਹ ਹਜ਼ਾਰ ਦੀ।
ਹਾਂਜੀ, ਹਾਂ ਨਾ ਵੀਹ ਹਜ਼ਾਰ ਦੇਵਾਂਗੇ ਆਪਾਂ।
ਠੀਕ ਆ। ਤੇ ਆਹ ਮੱਝ ਆ ਗਈ,
ਇਹ ਮੱਝ ਭਿੰਡਰ ਸਾਹਿਬ ਦੁੱਧ ਇਸ ਲਈ ਸੱਤ ਸਾਢੇ ਸੱਤ ਕਿਲੋ ਹੈਗਾ ਜੇ, ਉਹ ਸੱਤ ਕਿਲੋ ਕਰਕੇ ਲਵੇ।
ਸੱਤ ਕਿਲੋ ਦੁੱਧ।
ਆ ਤੋਕੜ ਤੇਰੀ ਮੱਝ ਤੋਕੜ ਜੀ ਹੁਣ।
ਮੰਨ ਲਓ ਵੀ ਸੱਤ ਲਾ ਲੇ, ਤੋਕੜ ਚਲਾ ਲੇ ਜਾਂ ਸੂਈ ਕਦੋਂ ਕੁ ਦੀ ਆ?
ਇਹ ਸਤਾਈ ਤਰੀਕ ਸੂਈ, ਮਹੀਨਾ ਆਇਆ ਵੀਰੇ ਨੂੰ ਸੂਈ ਨੂੰ।
ਅੱਛਾ, ਮਹੀਨਾ ਆਇਆ ਸੂਈ।
ਇਹ ਮਹੀਨਾ ਹੋਇਆ ਸੂਈ ਨੂੰ, ਇਹ ਮਹੀਨਾ ਨਹੀਂ ਹੋਇਆ ਜੇ, ਇਹ ਛੇ ਦਿਨ ਘੱਟ ਜੇ ਮਹੀਨੇ ਨੂੰ।
ਠੀਕ ਆ। ਤੇ ਕੁਛ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਹੈਗੀਆਂ ਵਾ।
ਚਲੋ ਹੈਗੀਆਂ ਜੀ ਹੈਗੀਆਂ, ਮੱਝ ਚੰਗੀ ਰਾਜੀ ਆ, ਫੁੱਟ ਫੁੱਟ ਦਾ ਗੈਪ ਰੱਖਦੀ ਆ, ਚੌੜੀ ਫੁੱਲ ਚੌੜੀ, ਹਿੱਸਾ ਪਾਣੀ ਮਾਸਾ ਜਿਹਾ ਭਿੰਡਰ ਸਾਹਿਬ।
ਚੰਗੀ ਰਾਜੀ ਆ, ਚੌੜੀ ਆ, ਲਿੱਸਾ ਪੰਨ ਨਹੀਂ ਹੈਗਾ। ਤੇ ਲੋਹੜੀ ਆ ਗਈ, ਤੇ ਜਦੋਂ ਲੋਹੜੀ ਤੋਂ ਕਹਿੰਦੇ ਨਾ ਟੱਪ ਜਣ, ਸਟਾਲੇ ਵੀ ਤੁਰ ਪੈਂਦੇ ਆ ਤੇ ਮੱਝਾਂ ਨੂੰ ਵਪਾਰੀ ਵਪਾਰੀ ਕੋ ਲਈ ਜਾਂਦੇ ਆ ਫਿਰ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਫਿਰ ਫਿਰ ਥੋੜੀ ਭਿੰਡਰ ਸਾਹਿਬ ਫਰਕ ਪੈ ਜਾਂਦਾ ਰੰਗ।
ਇਹ ਫਰਕ ਪੈਂਦਾ ਜ਼ਰੂਰ। ਦੁੱਧ ਸੱਤ ਲੀਟਰ ਤੇ ਸੂਆ ਵੀਰ ਕਿੰਨਾ ਇਹਦਾ?
ਹਾਂਜੀ, ਸੂਆ ਭਿੰਡਰ ਸਾਹਿਬ ਤੀਜਾ ਕਹੂਗਾ ਇਹਦਾ।
ਸੂਆ ਤੀਜਾ।
ਹਾਂਜੀ ਹਾਂਜੀ,
ਠੀਕ ਆ। ਤੇ ਦੁੱਧ ਸੱਤ ਲੀਟਰ ਆ ਨਾ, ਥਣ ਥੁਣ ਬਰਾਬਰ ਆ।
ਦੁੱਧ ਸੱਤ ਲੀਟਰ, ਦਸ ਲੀਟਰ ਦੁੱਧ, ਥਣ ਓਕੇ ਰਿਪੋਰਟ ਬਰਾਬਰ ਥਣ।
ਤੇ ਕੀ ਕਰਨਾ ਮੁੱਲ ਉਹਦਾ
ਮੁੱਲ ਭਿੰਡਰ ਸਾਹਿਬ ਇਹਦਾ ਹਾਂ ਨਾ ਇਹਨਾਂ ਪੰਜਾਹ ਹਜ਼ਾਰ ਦੇ ਦਈਏ,
ਵੀਰ? ਉਹ ਮੁੱਲ ਕਰਦੇ
ਸੰਤਾਲੀ ਹਜ਼ਾਰ ਦੀ ਭਿੰਡਰ ਸਾਹਿਬ,
ਵੀ ਜਿਹੜੀ ਇਹ ਮੰਨ ਲਓ ਪਹਿਲੇ ਫੋਨ ਤੇ ਜਾਵੇ, ਇਹ ਨਾ ਪੁੱਛੇ।
ਸੰਤਾਲੀ ਹਜ਼ਾਰ, ਸੱਤ ਕਿਲੋ ਦੁੱਧ ਆ ਤੇ ਮੱਝ ਚੰਗੀ ਰਾਜੀ ਰੂਜੀ ਆ, ਭਾਰੇ ਪੱਲੇ ਦੀ ਆ।
ਸੰਤਾਲੀ ਹਜ਼ਾਰ ਦੀ ਆ ਤਾਂ ਲੋਹੜੀ ਤੋਂ ਬਾਅਦ ਚ ਭਾਵੇਂ ਪੰਜਾਹ ਪਚਵੰਜਾ ਦੀ ਵੇਚਦੇ, ਕਿਉਂਕਿ ਇਹ ਇਹ ਚੀਜ਼ ਜਿਹਨਾਂ ਵੀਰਾਂ ਨੂੰ ਪਤਾ ਆ ਨਾ ਵੀ।
ਪੰਜਾਹ ਪਚਵੰਜਾ ਫੇਰ ਵਿਕ ਜਾਣੀ ਏ, ਹੱਸ ਕੇ ਵਿਕਣੀ ਆ। ਚਲੋ ਇਹ ਵਿਕ ਜਾਣੀ, ਤੈਨੂੰ ਪਤਾ ਭਿੰਡਰ ਸਾਹਿਬ ਹੁਣ ਗਾੜੀ ਲੋ ਚੱਲ ਪਈ ਆ।
ਹਾਂ, ਸੰਤਾਲੀ ਹਜ਼ਾਰ ਦੀ।
ਤੇ ਆਹ ਗਾੜੀ ਤੋਕੜ ਗੱਭਣ ਜੇ, ਇਹ ਦੇ ਦੇਣੀ ਗਾਂ ਆਪਾਂ ਭਿੰਡਰ ਸਾਹਿਬ ਭਾ ਨਹੀਂ, ਫੁੱਲੀਆਂ ਦੇ ਭਾ, ਫੁੱਲੀਆਂ ਦੇ ਭਾ ਤੇਰਾਂ ਹਜ਼ਾਰ ਦੀ, ਤੇਰਾਂ ਹਜ਼ਾਰ ਕਰ ਦਾਂਗੇ ਮੌਕੇ ਤੇ, ਭੈਣ ਭਰਾ ਫੋਨ ਕਰੇ ਕੋਈ।
ਅੱਛਾ, ਭਾ ਨਾ ਹੈ ਇੱਕ ਹਜ਼ਾਰ ਤੇਰਾਂ ਹਜ਼ਾਰ ਚੋਂ ਹੋਰ
ਇਹ ਪੰਜਾਂ ਮਹੀਨਿਆਂ ਤੋਂ ਬਾਹਰ ਗੱਭਣ ਜੇ, ਦੁੱਧ ਦੋ ਕਿਲੋ ਥੱਲੇ ਦੇ, ਦੋ ਢਾਈ ਕਿਲੋ ਹੋਊਗਾ, ਪਰ ਦੋ ਇੱਕ ਆਪਾਂ ਇੱਕੇ ਟਾਈਮ ਚੋਂਦੇ ਇਹਨੂੰ।
ਦੁੱਧ ਦੋ ਕਿਲੋ, ਥਣ ਥੁਣ ਬਰਾਬਰ ਆ।
ਥਣ ਬਰਾਬਰ, ਥਣ ਅਗਲਾ ਥਣ ਥੋੜਾ ਘੱਟ ਜੇ, ਇੱਧਰ ਬਹਿਣੀ ਵਾਲਾ ਤੈ ਸਿੰਘ ਵਾਲੀ ਆ, ਝੁੰਗੀ ਆ ਵੀਰ, ਇਹਦਾ ਡਰ ਨਹੀਂ ਹੁੰਦਾ।
ਠੀਕ ਆ। ਤੇ ਹੈ ਸਿੰਗਾਂ ਵਾਲੀ ਆ, ਝੁੰਗੀ ਆ,
ਇਹ ਮਾਲ ਚ ਰੱਖਣੀ ਜ਼ਰੂਰੀ ਹੁੰਦੀ ਆ, ਇਹ ਕਰਮਾਂ ਵਾਲੇ ਸਮਝਦੇ ਰਹੋ, ਚਲੋ ਸਮਝਣ ਵਾਲੇ ਸਮਝਦੇ ਵੀਰ ਜੀ।
ਆ ਜ਼ਰੂਰੀ ਹੁੰਦੀ ਆ ਕਰਮਾਂ ਵਾਲੀ ਸਮਝਦੇ ਕਈ। ਹਾਂ ਹਾਂ। ਤੇ ਸੂਆ ਸਾਵਾ ਕਿੰਨਵਾਂ ਇਹਦਾ?
ਸੂਆ ਹੋਊ ਦੂਜਾ ਤੀਜਾ ਹੋਊ ਭਿੰਡਰ ਸਾਹਿਬ, ਆਪਾਂ ਨੂੰ ਤੇ ਇਸ ਗੱਲ ਦਾ ਪਤਾ ਆਪ।
ਦੂਜਾ ਤੀਜਾ ਲਾ ਲੇ ਕੋਈ।
ਚੰਗੀ ਆ ਵੈੜ, ਵੈੜ ਆ, ਇਹ ਗਾਂ ਨਹੀਂ ਹੈਗੀ ਜੇ, ਵਹਿਣਾ ਜੇ ਇਹ ਪੂਰੀ ਕਾਇਮ ਆ ਕਿ ਉੱਚੀ ਵੇਖੋ।
ਵੈੜ ਆ, ਵੈੜ ਆ ਕੇ ਗਾਂ ਨਹੀਂ ਆ। ਹਾਂ, ਆਹ ਵੇਖ ਲਓ, ਫੀਡ ਵੀ ਲੈਣ ਦੀ ਉਹ ਆ ਵੀਰ ਨੇ ਹੈ।
ਇਹ ਫੀਡ ਲਿਆਉਣੀ ਪੈਣੀ ਵੀਰ, ਡੰਗਰ ਵੱਧੇ ਫੀਡ ਤੇ ਆਉਣੀ ਆਉਣੀ ਆ।
ਨਾ ਨਾ, ਮੈਂ ਤਾਂ ਕਹਿੰਦਾ ਵੀ ਵਪਾਰੀ ਫੀਡ ਵੀ ਪਾਉਂਦੇ ਆ।
ਉਹ ਵੀਰ ਮੇਰਾ ਪਾਵਾਂਗੇ ਤੇ ਚੋਵਾਂਗੇ, ਜੇ ਹੁਣ ਜਾ ਕੇ ਧੁੱਪਾਂ ਨੂੰ ਮੂੰਹ ਵਿਖਾਦਾ ਤੇ ਧੁੱਪੇ ਵਧੀਆ ਵਾ, ਤੇ ਧੁੱਪੇ ਵਧੀਆ ਰਹਿੰਦੀਆਂ ਵਾ ਇਹ ਫੀਡ ਦਾ ਮੁੱਲ ਲੈਂਦੇ ਆ, ਇਹ ਦੁੱਧ ਨਹੀਂ ਚਾਹੁੰਦੇ।
ਆ ਨਹੀਂ ਨਹੀਂ ਨਾ, ਫੀਡ ਦਾ ਮੁੱਲ, ਇਹ ਫੀਡ ਦਾ ਮੁੱਲ ਲੈਂਦੇ ਆ। ਹਾਂ, ਤੇ ਤੇਰਾਂ ਹਜ਼ਾਰ ਤੋਂ ਹੋਊ ਮਾਣ ਤਾਣ ਕਰਦੇ ਯਾਰ ਹੁਣੇ ਹੀ
ਕੋਈ ਨਹੀਂ ਭੈਣ ਭਿੰਡਰ ਸਾਹਿਬ ਕਰਾਂਗੇ, ਕਰਨਾ ਕਿਉਂ ਨਹੀਂ ਆ। ਹਜ਼ਾਰ ਰੁਪਏ ਹੋਰ ਛੱਡ ਦਾਂਗੇ ਭਿੰਡਰ ਸਾਹਿਬ, ਬਾਰਾਂ ਹਜ਼ਾਰ ਦੀ ਹੁਣ ਤੇ ਕੁੱਖ ਨਹੀਂ ਰਹਿ ਗਿਆ, ਵੇਲੋ ਕੋਈ ਸਾਂਭ ਲੂਗਾ ਫਿਰ ਸਤਾਰਾਂ ਅਠਾਰਾਂ ਹਜ਼ਾਰ ਦੀ ਉਹਨੂੰ ਭਾਵੇਂ ਵੇਚ ਲੇ।
ਤੇ ਬਾਰਾਂ ਹਜ਼ਾਰ ਦੀ। ਨਹੀਂ, ਮੈਂ ਤਾਂ ਹੀ ਪੁੱਛਿਆ ਨਾ, ਮੈਂ ਕਿਹਾ ਸਿੰਗਾਂ ਕਰਕੇ ਥੋੜੀ ਜਿਹੀ ਮਾਰਕੀਟ ਡਾਊਨ ਹੁੰਦੀ ਆ ਸਿੰਗਾਂ ਵਾਲੇ ਡੰਗਰ ਦੀ। ਮੱਝ ਦਾ ਜੇ ਸਿੰਗ ਸੋਹਣਾ।
ਤੇ ਭਿੰਡਰ ਸਾਹਿਬ ਜੇ ਆਪਾਂ ਪੰਜੀ ਹਜ਼ਾਰ ਮੰਗਦੇ ਤੇ ਫਿਰ ਤਾਂ ਛੱਡਦੇ ਚੰਗੇ ਲੱਗਦੇ ਆ, ਹੁਣ ਤੇ ਆਪਾਂ ਮੰਗਿਆ ਉਹ ਕੋਈ ਆ।
ਨਹੀਂ ਨਾ, ਮੈਂ ਤੈਨੂੰ ਤਾਈਆਂ ਤੇ ਕਿਹਾ ਨਾ ਵੀ ਹੋਰ ਕਰ ਦਈਏ ਆਪਾਂ।
ਪਰ ਤੁਸੀਂ ਨਾ ਸਾਡੀ ਸਪੋਰਟ ਨਹੀਂ ਕਰਦੇ, ਤੁਸੀਂ ਭੈਣ ਭਰਾਵਾਂ ਦੀ ਸਪੋਰਟ ਜ਼ਿਆਦਾ ਕਰ ਜਾਂਦੇ।
ਤੇ ਵੀਰ ਉਹਨਾਂ ਦੀ ਸਪੋਰਟ ਪਤਾ ਕਿਉਂ ਕਰਦੇ ਆ?
ਹਾਂਜੀ
ਉਹ ਵੀਰ ਪਤਾ ਨਹੀਂ ਕਿੱਥੇ ਕਿੱਥੇ ਬਹਿ ਕੇ ਆਪਣੀ ਵੀਡੀਓ ਵੇਂਦੇ ਆ ਰਜਾਈਆਂ 'ਚ ਕਿਤੇ।
ਤੇ ਸਰਦਾਰ ਜੀ ਵੇਖਦੇ ਤੇ ਹੈਗੇ ਆ, ਤੇ ਅਸੀਂ ਵੀ ਹੁਣ ਤੇ ਪੈਰ ਲਪੇਟ ਕੇ ਵੀਡੀਓ ਬਣਾਉਣੇ ਉਹਨਾਂ ਕਰਕੇ ਬਣਾਉਣੇ ਆ,
ਤੇ ਵੀਰ ਬੇਨਤੀ ਇਹੋ ਆ ਨਾ, ਉਹ ਦੂਰ ਬੈਠੇ ਆ ਨਾ, ਉਹ ਜੇ ਵੀਡੀਓ ਵੇਂਦੇ ਤੇ ਤਾਂ ਹੀ ਡੰਗਰ ਵੇਖਦੇ, ਤਾਂ ਹੀ ਵੀਡੀਓ ਪਾਉਣ ਆਉਂਦੇ ਆ।
ਉਹਨਾਂ ਸਿਰ ਤੇ ਵੀ ਉਹਨਾਂ ਸਿਰ ਤੇ ਆਪਾਂ ਤੁਰੇ ਫਿਰਦੇ ਆ।
ਹਾਂ, ਤੇ ਉਹਨਾਂ ਦੀ ਤਾਂ ਮਦਦ ਕਰਨੀ ਕਰਨੀ ਆ ਨਾ।
ਆਪਾਂ ਤਾਈਓ ਤੀਜੇ ਦਿਨ ਵੀਡੀਓ ਪਾਈ ਜਾਣਾ ਆ ਜੇ ਤੁਰੇ ਫਿਰਦੇ ਤੇ।
ਨਾ ਨਾ, ਆਪਾਂ ਰੋਜ਼ ਪਾਇਆ ਕਰਨੀ ਆ, ਸਾਡਾ ਟਾਈਮ ਨਹੀਂ ਲੱਗਦਾ।
ਕੋਈ ਨਹੀਂ ਮਾਲਕ ਕਿਰਪਾ ਕਰ, ਰੋਜ਼ ਪਾਇਆ ਕਰਾਂਗੇ ਹੁਣ ਆਪਾਂ।
ਹਾਂ, ਸਾਡਾ ਟਾਈਮ ਥੋੜਾ ਜਿਹਾ ਆਊਟ ਪਾਊਟ ਹੋ ਜਾਂਦਾ ਵਾ।
ਆਹ ਵੇ ਮੇਰਾ ਵੀਰ ਸੱਜਰ ਮੱਝ ਆ, ਲੇਵਾ ਲੂਆ ਵਿਖਾ ਕਿੱਡੀ ਸਾਫ਼ ਆ।
ਸੱਜਰ ਮੱਝ ਬੱਚਾ ਬੱਚਾ ਹੈਗਾ ਤੇ ਯਾਰ ਸੱਜਰ ਕਹੀ ਆ ਨਾ।
ਬੱਚਾ ਨਹੀਂ ਵੀਰੇ ਦਾ ਹੈਗਾ। ਮੈਂ ਵੀ ਸੱਜਰ ਕਿਹਾ ਵਾ, ਗਾੜੀ ਵੀ ਸੁਣ ਲੈਂਦਾ ਮੇਰਾ ਵੀਰ ਗਾੜੀ।
ਅੱਛਾ ਠੀਕ ਆ, ਮੈਂ ਉੱਚੀ ਸੁਣਦਾ ਥੋੜਾ ਜਿਹਾ ਕਈ ਵਾਰ ਮੈਨੂੰ।
ਬੱਚਾ ਮਰਿਆ, ਮੱਝ ਸੱਜਰ ਹੈ ਵੀਰੇ। ਮੱਝ ਉੱਚੀ ਉੱਚੀ ਕੋਈ ਨਹੀਂ ਆ ਮੱਝ। ਮੇਰਾ ਭਰਾ ਲੇਵਾ ਲੂਆ ਚੈੱਕ ਕਰਾ ਦੇ।
ਨਾ ਨਾ ਹੈ ਸੋਹਣਾ।
ਥਣ ਪਸਮਾ ਵਾਧ ਘਾਟ ਰੁਪਈਏ ਦੀ ਨਹੀਂ ਹੋਊਗੀ।
ਅੱਛਾ, ਰੁਪਈਏ ਦੀ ਨਹੀਂ।
ਹਾਂ, ਕੋਈ ਧਾਰ ਨਾ ਧਾਰ ਆਊ, ਗਾੜ ਨਾ ਗਾੜ ਤੇ ਪਛਾੜ ਨਾ ਪਛਾੜ ਆਊਗੀ।
ਠੀਕ ਠੀਕ।
ਮੱਝ ਚੰਗੀ ਰਾਜੀ ਆ ਤੇ ਚਲੋ ਜਿੰਨੇ ਜੋਗੇ ਹੈਗੇ ਆ, ਮੱਝ ਸਾਂਭਣ ਵਾਲੀ ਥੋੜੀ ਜਿਹੀ, ਥੋੜੀ ਸਾਂਭੀ ਗਈ ਨਾ ਮੱਝ।
ਤੇ ਸੂ ਸੂਆ ਸੂਆ
ਸੂਆ ਵੀ ਤੀਜਾ ਗੋ, ਦੂਜਾ ਵਾਲੇ ਕੋ ਤੀਜਾ ਲਾ ਲੇ, ਭਾਵੇਂ ਪੰਜਵਾਂ ਵੀ ਲਾ ਲੇ, ਕੋਈ ਗੱਲ ਨਹੀਂ ਵੀਰ ਜੀ।
ਤੀਜਾ ਲਾ ਲੇ, ਚੌਥਾ ਵੀ ਲਾ ਲੇ ਭਾਵੇਂ ਕੋਈ। ਆ ਨਹੀਂ ਨਹੀਂ ਲਾ ਲੇ ਮੰਨ ਲਓ।
ਇਹ ਕਿਹੜੀ ਬੁੱਢੜ ਹੋ ਜਲੀ ਆ ਕੇ ਵੇਖੇ ਕਿਤੇ ਫਿਰ ਪਤਾ ਲੱਗ ਜੂ ਨਾ ਕਿੰਨਾ ਸੂਆ।
ਹਾਂ ਕਿ ਹਾਂ ਤੇ ਦੁੱਧ?
ਤੇ ਵਿੱਚ ਸੂਈ ਜੇ ਕੋਈ ਡੇਢ ਤੋਂ ਦੋ ਮਹੀਨੇ ਦੀ।
ਅੱਛਾ, ਡੇਢ ਤੋਂ ਦੋ ਮਹੀਨਿਆਂ ਦੀ।
ਆਹੋ, ਉਹ ਮਹੀਨੇ ਦੇ ਆਪਾਂ ਦੋ ਮਹੀਨੇ ਲਾ ਕੇ ਮੇਰੇ ਕਰਕੇ ਦੇਵਾਂਗੇ।
ਅੱਛਾ,
ਠੀਕ ਹੈ ਜੀ। ਤੇ ਹੁਣ ਇਹ ਵੇਲੇ ਦੁੱਧ ਹੋਵੇ ਥੱਲੇ ਅੱਠ ਪਹਾੜੇ ਤੇ ਮਿਲ ਪੈਂਦੀ, ਟੀਕਾ ਵੀ ਲੈ ਲੈਂਦੀ ਜੀ, ਟੀਕਾ ਲੈ ਲੈਂਦੇ ਕਿਸੇ ਵੇਲੇ।
ਪਹਾੜੇ ਤੇ ਮਿਲਦੀ ਆ ਕਿੱਦਾਂ ਵਾ? ਪਹਾੜੇ ਤੇ ਮਿਲਦੀ ਤਾਂ ਟੀਕਾ ਵੀ ਲੈ। ਲੱਤਾਂ ਲੁੱਤਾਂ ਨਹੀਂ ਮਾਰਦੀ?
ਲੱਤਾਂ ਨਹੀਂ ਮਾਰਦੀ ਪਿੰਡਰ ਸਾਹਿਬ, ਲੱਤਾਂ ਨਹੀਂ ਇਹ ਮਾਰਦੀ।
ਅੱਛਾ, ਲੱਤਾਂ ਨਹੀਂ। ਠੀਕ ਠੀਕ ਆ।
ਹਾਂਜੀ
ਤੇ ਕੀ ਕਰਨਾ ਮੁੱਲ?
ਪਿੰਡਰ ਸਾਹਿਬ, ਦੇ ਦੀ ਪਚਵੰਜਾ ਹਜ਼ਾਰ ਦੀ।
ਮੈਂ ਨਾ ਮੁੱਲ ਉਹ ਕਰ, ਨਵੀਆਂ ਨਵੀਆਂ ਲਿਆ ਨਵੇਂ।
ਇਹ ਪਚਵੰਜਾ ਹਜ਼ਾਰ, ਪੰਜਾਹ ਹਜ਼ਾਰ ਦੀ। ਹਾਂ ਨਾ ਪਿੰਡਰ ਸਾਹਿਬ,
ਇੱਕ ਹਜ਼ਾਰ ਛੱਡ ਦੇ ਹੋਰ।
ਪਿੰਡਰ ਸਾਹਿਬ ਦੇ ਦਾਂਗੇ, ਦੇ ਦਾਂ, ਮੋੜ ਦੇ ਨਹੀਂ ਫਿਰ ਆਪਾਂ
ਪਤਾ ਗੱਲ ਕੀ ਆ, ਨਵੀਆਂ ਲਿਆ ਹੁਣ, ਨਵੀਆਂ ਨੰਬਰ ਪਲੇਟਾਂ।
ਦੇ ਦਾਂਗੇ ਪਿੰਡਰ ਸਾਹਿਬ, ਮੋੜ ਦੇ ਨਹੀਂ ਫਿਰ ਆਪਾਂ। ਨੰਬਰ ਪਲੇਟਾਂ ਨਵੀਆਂ ਲਾਵਾਂਗੇ ਆਪਾਂ।
ਹਾਂ,
ਕਿਰਪਾ ਰਵੇ ਗੁਰੂ ਰਾਮਦਾਸ ਦੀ, ਬਾਬੇ ਨਾਨਕ ਦੀ ਕਿਰਪਾ ਰਵੇ।
ਕੱਲ ਨੂੰ ਕੋਈ ਵੀ ਨਾ ਹੋਵੇਗੇ ਹੈਂ।
ਇਹ ਗੱਲ ਨਹੀਂ ਰਹਿਣੀ ਪਿੰਡਰ ਸਾਹਿਬ, ਬੜਾ ਪਿਆਰ ਦੇਣ ਡਿਆ ਭੈਣ ਭਰਾ, ਬੜਾ ਫੋਨ ਆਉਣ ਡਿਆ ਵਾ।
ਨਾ ਨਾ ਪਿਆਰ ਤੇ ਚਲੋ ਜੇ ਪਿਆਰ ਮਿਲਦਾ ਨਾ ਤਾਂ ਫੇਰ ਬੰਦੇ ਨੂੰ ਡਰਨਾ ਚਾਹੀਦਾ ਵਾ।
ਬਿਲਕੁਲ ਬਿਲਕੁਲ ਬਿਲਕੁਲ, ਡਰ ਕੇ ਰਹਿੰਦੇ ਆ ਵਾਲਾ ਦੂਰ ਲੈ ਜੋੜੀ।
ਫੇਰ ਜਦੋਂ ਆਪਣੇ ਫੈਨ ਵੱਧ ਜਾਂਦੇ ਆ ਨਾ, ਫੇਰ ਜ਼ਿੰਮੇਵਾਰੀ ਵੱਧ ਜਾਂਦੀ ਆ, ਫੇਰ ਇੱਜ਼ਤ ਵੀ ਵੱਧਦੀ ਆ।
ਬਿਲਕੁਲ ਬਿਲਕੁਲ, ਜ਼ਿੰਮੇਵਾਰੀਆਂ ਵੱਧ ਜਾਂਦੀਆਂ ਵੀਰ ਜੀ। ਚਲੋ ਚਲੋ ਮਾਲਕ ਰੱਬ ਰੱਬ ਬੇਜੜਾ ਜ਼ਿਆਦਾ ਹੋ ਜਾਂਦਾ ਵਾ,
ਕਿਉਂਕਿ ਜਦੋਂ ਬੰਦੇ ਦੀ ਇੱਜ਼ਤ ਵੱਧਦੀ ਆ ਨਾ, ਉਦੋਂ ਬੇਇੱਜ਼ਤੀ ਦਾ ਡਰ ਜ਼ਿਆਦਾ ਬਣ ਜਾਂਦਾ ਵਾ। ਕਿਉਂਕਿ ਹੁਣ ਜਦੋਂ ਜਿਹੜੇ ਬੰਦੇ ਦੀ ਇੱਜ਼ਤ ਹੀ ਨਹੀਂ ਆ, ਉਹਨੂੰ ਬੇਇੱਜ਼ਤੀ ਦਾ ਕਹਿੰਦਾ।
ਉਹਨੂੰ ਵੇਚ ਡਰ ਕਰਾ
ਜਦੋਂ ਮੰਨ ਲਓ ਵੀ ਇੱਜ਼ਤ ਕਰਦੇ ਆ ਨਾ ਭੈਣ ਭਰਾ।
ਜਿਹਦੀ ਹੋਊਗੀ ਉਹਨੂੰ ਬੇਇੱਜ਼ਤੀ ਹੋਊਗੀ।
ਆਹ ਝੋਟੀ ਬਾਰੇ ਦੱਸੋ।
ਇਹਦੇ ਥੱਲੇ ਹੋਊਗਾ ਨੌਂ ਕਿਲੋ ਦੁੱਧ ਵੀਰ ਜੀ, ਕੋਈ ਅੱਠ ਕਰਕੇ ਲੈ ਜਾ, ਦੋ ਟਾਈਮ ਚ ਹੋਵੇ, ਕੋਈ ਚਾਰ ਟਾਈਮ ਚ ਹੋਵੇ।
ਨੌਂ ਕਿਲੋ, ਠੀਕ ਆ। ਤੇ ਕੱਟੀ ਇਹਦੇ ਮਗਰ।
ਇਹਦੇ ਮਗਰ ਕੱਟੀ ਜੇ। ਹਾਂਜੀ, ਸੂਆ ਵੀਰ ਜੀ ਪਹਿਲਾ ਜੇ, ਪਹਿਲਾ ਸੂਆ ਜੇ, ਪੱਕ ਕੇ ਬਣੀ ਉਹ ਸਕਦਾ ਵੀਰ ਜੀ।
ਤੇ ਸੂਆ? ਸੂਆ ਪਹਿਲਾ, ਥੋੜੀ ਪੱਕ ਕੇ ਬਣੀ ਆ। ਆਖੋ ਵੀ ਕਈ ਵਾਰ ਇਹ ਹੋ ਜਾਂਦਾ ਨਾ ਵੀ ਉਹ ਹਾਂ ਵੱਡੀ ਆ ਝੋਟੀ, ਸਾਫ ਆ, ਹਾਂ ਸਿੰਗਲ ਆ।
ਝੋਟੀ ਵੱਜੀ ਆ ਵੱਡੀ ਵੱਡੀ ਵੀ ਝੋਟੀ ਸਾਫ ਆ, ਸਿੰਗਲ ਹੱਡੀ ਝੋਟੀ ਆ। ਤੇ ਚਲੋ ਦੁੱਧ ਵਿੱਚ ਹੀ ਕਰ ਜੂਗੀ ਗਿਆਰਾਂ ਬਾਰਾਂ, ਦਸ ਗਿਆਰਾਂ ਕਿਲੋ ਕਰ ਜੂਗੀ
ਆ ਚਲੋ ਤੁਸੀਂ ਉਹ ਦੱਸੋ ਜਿਹੜਾ ਆਪਾਂ ਅਗਲੇ ਚੋਂ ਅਗਲੇ ਦੀ ਸਾਂਭ ਆ।
ਦੁੱਧ ਵਿੱਚ। ਐਵਰੇਜ ਸਾਢੇ ਅੱਠ ਕਿਲੋ ਦੁੱਧ ਹੋਊਗਾ, ਕੋਈ ਅੱਠ ਕਿਲੋ ਕਰਕੇ ਲਵੇ ਵੀ ਝੋਟੀ।
ਅੱਠ ਕਿਲੋ ਦੁੱਧ ਕਰਕੇ ਲਵੇ ਤੇ ਤਾਜੀ ਸੂਈ ਆ ਬਿਲਕੁਲ।
ਹਾਂ, ਤਾਜੀ ਸੂਈ, ਕੱਟੀ ਜੇ ਮਗਰ ਦੇ ਵੀ ਜੀ, ਕੱਟੀ ਮਗਰ।
ਅੱਛਾ, ਮਗਰ ਕੱਟੀ ਆ। ਤੇ ਸੂਆ ਕਿੰਨੇ ਕੁ ਦਿਨਾਂ ਦਾ?
ਸੁਬਾ ਦੋ ਹਫ਼ਤੇ ਦਾ ਆ ਕੇ ਚਲੇ ਵੀਰ ਕੋਈ।
ਹਫ਼ਤੇ ਦਾ, ਅੱਠਾਂ ਦਿਨਾਂ ਦਾ ਸੂਆ।
ਹਾਂਜੀ ਹਾਂਜੀ, ਅੱਠਾਂ ਦਾ ਸੂਆ ਜੀ।
ਠੀਕ ਠੀਕ ਆ। ਦੁੱਧ ਆ ਇਸ ਟਾਈਮ ਅੱਠ ਲੀਟਰ।
ਵਿਖਾ ਦੇ ਮੇਰਾ ਆਪਣਾ ਕੱਟੀ ਹੈ, ਉਹ ਕੱਟੀ ਵਿਖਾ ਦੇ ਮੇਰਾ ਵੀ, ਤਾਜੀ ਕੱਟੀ ਜੇ, ਮੂਲੀ ਕੱਟੀ ਜੇ।
ਆਵੇ ਤਾਜੀ ਕੱਟੀ ਆ ਬਿਲਕੁਲ, ਕੂਲਾ ਬੱਚਾ ਵਾ। ਤੇ ਆ ਥਣ ਥੁਣ ਵਿਖਾਲ ਦਿੰਦੇ ਨੇੜੇ ਤੋਂ।
ਥਣ ਥੁਣ ਵਿਖਾ ਦੇ ਮੇਰਾ ਭਰਾ ਕਰਾ,
ਥਣ ਥੁਣ ਬਰਾਬਰ ਆ ਵੀਰ।
ਥਣ ਬਰਾਬਰ ਵੀ ਜੀ, ਕੋਈ ਦੋ ਟਾਈਮ ਚ ਹੋਵੇ, ਕੋਈ ਚਾਰ ਟਾਈਮ ਚ ਹੋਵੇ ਆਪਣੀ।
ਠੀਕ ਆ।
ਤੇ ਬਾਕੀ ਆਪਣੀ ਸਮਝਣਾ ਖੜੇ ਕੋਈ ਵੀਰ ਜੀ। ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇੱਥੇ ਆਣ ਕੇ ਚੋ, ਦੋ ਟਾਈਮ ਚੋ।
ਪਤਾ ਗੱਲ ਕੀ ਆ, ਅਸੀਂ ਕਹਿਣਾ ਸਾਡਾ ਫਰਜ਼ ਇਹ ਨਹੀਂ ਆ ਵੀ ਉਹ ਮੰਨ ਲਓ ਕਹੀ ਆ ਕਹੀ ਕਹੀ ਜਾਈਏ ਤਾਂ ਸੋਚਣ ਨਾ।
ਸੋਚਦੇ ਨਹੀਂ ਪਰ ਵੀਰ ਜੀ।
ਸੋਚਦੇ ਨਹੀਂ ਆ ਇਹ ਇਹਨਾਂ ਦਾ।
ਅੱਜ ਪੰਜਵਾਂ ਡੰਗਰ ਮਾਲਕ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਚੱਲ ਗਿਆ ਵਾ, ਧਾਰਾਂ ਦੇ ਗਏ ਸਾਰੇ ਡੰਗਰ, ਫਿਰ ਵੀ ਉਹਦੇ ਗਰੰਟੀ ਦੇ ਵੀਰ ਤੇਰੇ ਘਰ ਜਾ ਕੇ
ਤੇ ਫੇਰ ਫੇਰ ਪਤਾ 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 ਗੱਲ ਕੀ ਆ, ਇਹ ਇਹ ਮੰਨ ਲਓ ਵੀ ਆਪਾਂ ਉਹਦਾ ਮੁੱਲ ਅ, ਦੱਸੀਏ ਪਹਿਲਾਂ, ਫੇਰ ਮੈਨੂੰ ਗੱਲ ਚੇਤੇ ਆਈ।
ਉਹਦਾ ਮੁੱਲ ਵੀ ਜੀ ਪਝੱਤਰ ਹਜ਼ਾਰ ਰੁਪਈਆ, ਉਹ ਹਾਂ ਨਾ ਬਹੱਤਰ ਹਜ਼ਾਰ ਝੋਟੀ ਦੇਣੀ ਆਪਾਂ।
ਹਾਂ, ਬਹੱਤਰ ਹਜ਼ਾਰ ਦੀ।
ਹਾਂਜੀ ਵੀਰ ਜੀ।
ਇਹ ਆਪੇ ਤੁਸੀਂ ਆਦਤਾਂ ਪਾ ਦਿੰਦੇ ਇਹਨਾਂ ਨੂੰ, ਇਹਨਾਂ ਵਪਾਰੀਆਂ ਨੂੰ ਵੀ ਸੁੱਖ ਦੀਆਂ, ਕਿਉਂ ਵੀ ਜਦੋਂ ਧਾਰਾਂ ਦੇ ਚੱਲ ਜਾਣੀ ਤੇ ਇਹ ਵੀ ਸੁੱਖ ਭਾਲਦੇ, ਇਹ ਫਿਰ ਸੋਚਦੇ ਵੀ ਸਾਡੀਆਂ ਧਾਰਾਂ ਦੇ ਵਿਕਣ।
ਹਾਂਜੀ, ਸਾਰਾ ਧਾਰਾਂ ਨੇ ਜਾਣੀਆਂ ਵਾ।
ਇਹ ਵੀ ਇਹ ਇਹ ਵੀ ਮੰਨ ਲਾ ਇਹ ਗੱਲ
ਚਲੋ ਬਾਕੀ ਵੀ ਧਾਰਾਂ ਤਾਂ ਹੀ ਜਾਂਦੀਆਂ ਵਾ, ਝੂਠ ਮਾਰੋ ਥੋੜਾ ਮਾਰੋ, ਇਹਨੇ ਮੈਂ ਝੂਠ ਵਪਾਰ 'ਚ ਚੱਲਦਾ ਝੂਠ ਵੀਰ ਚੱਲਦਾ ਝੂਠ ਆ, ਮਾਰੋ ਝੂਠ।
ਅਨੇ ਚੱਲਦਾ ਚੱਲਦਾ ਵੀਰ। ਹਾਂ,
ਹੁਣ ਮੰਨ ਲਾ ਇਹਨੂੰ ਭਾਈ ਗਿਆਰਾਂ ਕਿਲੋ ਕਹਿੰਦੇ, ਇਹਨੇ ਜਾ ਕੇ ਛੇ ਕਿਲੋ ਦਿੰਦੀ ਤੇ ਫਿਰ ਫਾਇਦਾ ਕੀ ਹੁੰਦਾ? ਹੁਣ ਇਹਨੇ ਥੱਲੇ ਸਾਢੇ ਸੱਤ ਕਿਲੋ ਠੰਡਾ ਦੁੱਧ ਆ,
ਬਾਕੀ ਬਾਕੀ ਭੈਣ ਭਰਾਵਾਂ ਨੂੰ ਬੇਨਤੀ ਆ, ਸਿਆਣੇ ਆ ਉਹ, ਕਿਲੋ ਖੰਡ ਦਾ ਡੰਗਰ ਫਰਕ ਪਾਉਂਦਾ ਹੀ ਪਾਉਂਦਾ।
ਪਾਉਂਦਾ ਪਾਉਂਦਾ ਵਾ।
ਤੁਹਾਡੀ ਸਾਂਭ ਦਾ, ਸੇਵਾ ਦਾ, ਤੁਸੀਂ ਪੈਸੇ ਉਹ ਦੁੱਧ ਵਧਾਈ ਦੇ ਲੈਣੇ ਹੁੰਦਾ ਜਿਹੜਾ ਦੋ ਚਾਰ, ਜਿਹੜਾ ਦ- ਮੰਨ ਲਓ ਵੀ ਦੋ, ਹਾਂਜੀ, ਜਿਹੜਾ ਦੋ ਚਾਰ ਮੰਨ ਲਓ ਜਿਹੜਾ ਦੋ ਚਾਰ ਹਜ਼ਾਰ ਕਿਤੇ ਪੰਜ ਲੈਣਾ ਨਾ, ਉਹ ਦੋ ਤਿੰਨ ਕਿਲੋ ਦੁੱਧ ਵਧਾਈ ਦੇ ਪੈਸੇ ਲੈਣੇ ਆ।
ਦੁੱਧ ਵਧਾਈ ਦੇ ਲੈਣੀ ਵੀਰ ਜੀ ਆਪਾਂ ਤੇ। ਪਿੰਡ ਸਾਹਿਬ ਤੁਹਾਡੇ ਸਾਹਮਣੇ ਉਹ ਦਸ ਬੋਰੀਆਂ ਆਈਆਂ ਵਾ, ਇਹਨਾਂ ਨੂੰ ਪਾਉਣੀਆਂ ਆਪਾਂ ਤੇ ਬੋਰੀ ਸ਼ਾਮ ਨੂੰ ਖਾਲੀ ਕਰਨੀ ਉਹ। ਹਾਂਜੀ ਹਾਂਜੀ, ਵਧਾਈ ਦੇ ਪਿੰਡ ਲੈਣੇ ਭਿੰਡਰ ਸਾਹਿਬ ਆਪਾਂ ਤੇ।
ਕਿਉਂ ਵੀ ਉਹ
ਬਾਕੀ ਚਲੋ ਭੈਣ ਭਰਾ ਸਿਆਣੇ ਆ, ਭੈਣ ਭਰਾ ਵੀ ਪਾਇਆ ਕਰਨ, ਭੈਣ ਭਰਾ ਡੰਗਰ ਸੇਵਾ ਤਾਂ ਹੀ ਹੁੰਦੀ ਆ ਆਪਣੀ ਗੰਡਾਰੇ ਦਾ ਡੰਗਰ
ਪਤਾ ਗੱਲ ਕੀ, ਦੁੱਧ ਦੁੱਧ ਇੱਕ ਵੰਡ ਪਾਉਣ ਨੂੰ ਨਹੀਂ ਇਕੱਲਾ ਹੁੰਦਾ ਵੀ ਮੰਨ ਲਾ ਵੀ ਵੰਡ ਪਾਤਾ ਤੇ ਦੁੱਧ ਵਾਜੂਗਾ, ਸਰੀਰ ਵੀ ਸੈੱਟ ਰਹਿੰਦਾ ਡੰਗਰ ਦਾ, ਤੰਦਰੁਸਤੀ ਰਹਿੰਦੀ ਆ।
ਦੁੱਧ ਵੱਧ ਜੂਗਾ, ਸਰੀਰ ਵੀ ਸੈੱਟ ਰਹਿੰਦਾ ਵੀਰ ਜੀ। ਅਸੀਂ ਵੀ ਜੀ ਪਾਊਡਰ ਪਾਡਰ ਪਾਉਣੇ ਦੇ ਨਾਲ ਕਈ ਵਾਲਾ ਚਾਹ ਕਈ ਕੋਈ ਕਰਦਾ ਬੰਦਾ ਔਰ ਪੋਰ ਕਰੀ ਦੀ ਹੁੰਦੀ ਉਹਨਾਂ ਦੀ
ਆਨਾ ਨਾ ਕਈ ਕੁਛ ਬੰਦਾ ਵਪਾਰੀ ਤੇ ਮੰਨ ਲਓ ਬਹੁਤ ਰੱਖਦਾ ਵਾ, ਵਪਾਰੀ ਤੇ ਬੁਰਕੀਆਂ ਦਿੰਦਾ ਜੇ ਨਾ ਡੰਗਰ ਮੰਨ ਲਾ ਵੀ ਪੱਠੇ ਖਾਵੇ ਨਾ, ਕਈ ਕੁਛ ਕਰਦਾ ਵਾ।
ਵੀਰ ਜੀ, ਦੇਣੀਆਂ ਪੈਣੀਆਂ ਬੁੱਕੀਆਂ ਡਰ ਕੇ। ਹੁਣ ਤੁਸੀਂ ਹਿਸਾਬ ਲਾਓ ਵੀ ਮੱਝ ਰਕਮ ਦੀ ਲੈਂਦੀ ਆ, ਜੇ ਪੱਠੇ ਨਾ ਖਾਓ ਤਾਂ ਜੀ ਲਵਾਉਣਾ ਹੀ ਲਵਾਉਣਾ ਇਹਦਾ ਜਾਂ ਇਹ ਲੈਂਦੀ ਆ।
ਨਹੀਂ ਨਹੀਂ ਇਹ ਗੱਲ
ਹੁਣ ਮੱਝਾਂ ਨੇ ਜੀ ਲਾਇਰ ਮਾਰਨਾ, ਕੋਈ ਟੈਨਸ਼ਨ ਨਹੀਂ ਬਾਬੇ ਨਾਨਕ ਦੀ ਕਿਰਪਾ ਨਾਲ।
ਨਹੀਂ ਨਹੀਂ ਬਾਕੀ ਸਿਆਣੇ ਬੰਦੇ ਦੀ ਸਿਆਣੀ ਗੱਲ ਹੁੰਦੀ ਆ ਇਹ।
ਸਿਆਣੀ ਹੁੰਦੀ ਵੀਰ ਜੀ ਬਿਲਕੁਲ। ਚਲੋ ਮਾਲਕ ਮਿਹਰ ਕਰੇ। ਬਾਕੀ ਆਪਣੇ ਭੈਣ ਭਰਾ ਕੋਈ ਡੰਗਰ ਜਿਹੜਾ ਗੱਭਣ ਨੂੰ ਚੈੱਕ ਕਰਾ ਖੜੋ, ਤੋਕੜਿਆ ਉਹ ਚੋਗੇ ਖੜੋ, ਕੋਈ ਸੂਈਆਂ ਵਾ ਚੋਗੇ ਖੜੋ, ਜੇ ਕੋਈ ਤੋਕੜ ਗੱਭਣ ਚੈੱਕ ਕਰਾ ਖੜੋ ਵੀਰ ਜੀ। ਕਿਸੇ ਵੀ ਚੈਨਲ ਤੋਂ ਕਿਤੋਂ ਵੀ ਕਿਤੋਂ ਭੈਣ ਭਰਾ ਲੈਂਦੇ ਆ, ਬਾਅਦ ਦਾ ਲਾਂਭਾ ਨਾ ਰਵੇ ਵੀਰ ਜੀ ਕੋਈ, ਬਾਅਦ ਭੈਣ ਭਰਾ ਫੇਕ ਨਾ।
ਹੋਰ ਕੋਈ ਬੇਨਤੀ ਕਰਨੀ ਆ? ਆ ਕਿਤੇ ਵੀ ਲੈਣੇ ਆ। ਹਾਂ, ਲਾਮਾ ਲਾਮਾ ਫਰਜ਼ ਬਣਦਾ ਹੀ ਨਹੀਂ ਜਦੋਂ ਦੋ ਟਾਈਮ ਚਵਾਈ ਹੋਈ, ਤੇ ਬਾਕੀ ਆਈਡੀਆ ਹੁੰਦਾ ਵਪਾਰੀ ਦਾ ਵੀ ਇੰਨਾ ਚਵਾ ਜਾਣਾ ਵਾ।
ਆਈਡੀਆ ਵੀਰ ਜੀ, ਆਈਡੀਆ ਕਹਿ ਸਕਦੇ ਆਪਾਂ। ਚਲੋ ਵੀਰ ਜੀ, ਗੱਭਣ ਦਾ ਮੁੱਠ ਬੰਦ ਹੁੰਦੀ ਆ, ਖੁੱਲੀ ਚ ਪਤਾ ਸੱਪ ਆ ਕਿ ਸੀਂਹ ਆ, ਹਨਾ?
ਹਾਂ, ਪਤਾ ਨਹੀਂ ਪਤਾ ਨਹੀਂ। ਹਾਂ
ਇਹ ਆਪਣੀ ਆਪਣੀ ਨਿਗਾਹ ਨਾਲ ਸਮਝਣਾ ਆਪਣੇ ਖੜੋ ਵੀਰ ਜਿਹੜਾ ਖੜਨਾ।
ਬਸ ਚਲੋ ਵੀਡੀਓ ਕਰ ਦਿਓ ਸ਼ੇਅਰ, ਤੇ ਇਹੋ ਬੇਨਤੀਆਂ ਹੈ, ਇਹਨਾਂ ਬੇਨਤੀਆਂ ਨੂੰ ਸਮਝਿਆ ਕਰੋ ਜਿੰਨੇ ਵੀ ਭੈਣ ਭਰਾ ਵਾ।
ਬਾਕੀ ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ ਤੁਹਾਡਾ ਘਰ ਪਹੁੰਚਣ ਤੇ।